ਈਦ ਉਲ ਫਿਤਰ ਮੌਕੇ ਸ਼ਾਹੀ ਇਮਾਮ ਵੱਲੋਂ ਵਧਾਈ ਦਾ ਸੰਦੇਸ਼ ਦਿੱਤਾ ਗਿਆ ਹੈ। ਜੀ ਹਾਂ, ਈਦ ਉਲ ਫਿਤਰ ਦੇ ਨਮਾਜ਼ ਲਈ ਇਕੱਠਾ ਹੋਏ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਇੱਕ ਦੂਜੇ ਨੂੰ ਗਲ ਲੱਗ ਕੇ ਇਹ ਈਦ ਦਾ ਸ਼ਾਹੀ ਮੌਕੇ ਦੇ ਉੱਤੇ ਰਿਪੀਟ ਇੱਕ ਦੂਜੇ ਨੂੰ ਗਲ ਲੱਗ ਕੇ ਵਧਾਈ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਨਮਾਜ਼ ਤੋਂ ਪਹਿਲਾਂ ਜਾਮਾ ਮਸਜਿਦ ਲੁਧਿਆਣਾ ਵਿਖੇ ਇਮਾਮ ਨੇ ਲੋਕਾਂ ਨੂੰ ਸੰਬੋਧਨ ਵੀ ਕੀਤਾ ਤੇ ਇੱਥੇ ਹੀ ਸ਼ਾਹੀ ਇਮਾਮ ਨੇ ਸ਼ਹਿਰ ਵਾਸੀਆਂ ਨੂੰ ਈਦ ਦੀਆਂ ਵਧਾਈਆਂ ਦਿੰਦੇ ਹੋਏ ਕਿਹਾ ਕਿ ਰਮਜ਼ਾਨ ਦਾ ਪਵਿੱਤਰ ਮਹੀਨਾ ਨੇਕੀ, ਸਬਰ ਅਤੇ ਇਮਤਿਹਾਨ ਦਾ ਮਹੀਨਾ ਹੈ, ਤਾਂ ਸਾਨੂੰ ਸਾਰਿਆਂ ਨੂੰ ਰੱਬ ਦੇ ਬੰਦਿਆਂ ਨਾਲ ਪਿਆਰ ਕਰਨਾ ਚਾਹੀਦਾ ਹੈ। ਇਸੇ ਦੇ ਨਾਲ ਉਹਨਾਂ ਨੇ ਸਭ ਨੂੰ ਮੁਬਾਰਕਬਾਦ ਦਿੰਦੇ ਹੋਏ ਕਿਹਾ ਕਿ ਸਾਨੂੰ ਨੇਕੀ, ਭਾਈਚਾਰੇ ਅਤੇ ਆਪਸ ਵਿੱਚ ਮੁਹੱਬਤ ਦੀ ਮਿਸਾਲ ਕਾਇਮ ਕਰਨੀ ਚਾਹੀਦੀ ਹੈ। ਇਸ ਮੌਕੇ ਮੁਸਲਿਮ ਭਾਈਚਾਰੇ ਵੱਲੋਂ ਜਾਮਾ ਮਸਜਿਦ ਵਿਖੇ ਨਮਾਜ਼ ਅਦਾ ਕੀਤੀ ਗਈ ਅਤੇ ਸਭ ਨੂੰ ਈਦ ਉਲ ਫਿਤਰ ਦੀ ਮੁਬਾਰਕਬਾਦ ਵੀ ਦਿੱਤੀ ਗਈ। ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। 30 ਰੋਜ਼ੇ ਰੱਖਣ ਤੋਂ ਬਾਅਦ ਅੱਜ ਪੂਰੀ ਦੁਨੀਆ 'ਚ ਈਦ ਉਲ ਫਿਤਰ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਈਦ ਉਲ ਫਿਤਰ ਮਿੱਠੀ ਈਦ ਹੈ। ਈਦ ਉਲ ਫਿਤਰ ਰੰਜਿਸ਼ਾਂ ਨੂੰ ਦੂਰ ਕਰਕੇ ਮੁਹੱਬਤਾਂ ਨੂੰ ਆਮ ਕਰਦੀ ਹੈ। ਈਦ ਰੁੱਸਿਆਂ ਨੂੰ ਮਨਾਉਣ ਦਾ ਦਿਨ ਹੈ। ਈਦ ਗਰੀਬਾਂ ਦੇ ਨਾਲ ਗਲਵੱਕੜੀ ਪਾਉਣ ਦਾ ਦਿਨ ਹੈ। ਈਦ ਜਿਹੜੀ ਹੈ ਆਪਣੇ ਨਾਲ ਆਪਸੀ ਭਾਈਚਾਰਕ ਸਾਂਝ ਵਧਾਉਣ ਦਾ ਦਿਨ ਹੈ। ਤੇ ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ, ਜਿੱਥੇ ਹਰ ਸਾਲ ਦੀ ਤਰ੍ਹਾਂ ਜੋਸ਼ ਨਾਲ ਈਦ ਮਨਾਈ ਜਾਂਦੀ ਸੀ, ਅੱਜ ਬੜੀ ਸਾਦਗੀ ਦੇ ਨਾਲ ਈਦ ਉਲ ਫਿਤਰ ਮਨਾਈ ਗਈ ਹੈ। ਰਿਵਾਇਤਾਂ ਨੂੰ ਥੋੜ੍ਹਾ ਜਿਹਾ ਹਟਾ ਕੇ ਸਾਰੀਆਂ ਚੀਜ਼ਾਂ 'ਚ ਸਾਦਗੀ ਨੂੰ ਇਸਤੇਮਾਲ ਕੀਤਾ ਗਿਆ, ਕਿਉਂਕਿ ਫਲਸਤੀਨ ਦੇ ਵਿੱਚ ਜਿੱਥੇ ਕਿ ਇਜ਼ਰਾਈਲ ਨੇ ਹਮਲਾ ਕੀਤਾ ਔਰ ਸਰਕਾਰੀ ਤੌਰ ਤੇ ਇੱਕ ਅੱਤਵਾਦ ਸ਼ੁਰੂ ਕੀਤਾ, ਜਿਹਦੇ 'ਚ ਕਈ ਹਜ਼ਾਰ ਬੱਚੇ, ਕਈ ਹਜ਼ਾਰ ਔਰਤਾਂ, ਤਕਰੀਬਨ 35,000 ਸਿਵਲੀਅਨ ਜਿਹੜੇ ਹੈ ਇਜ਼ਰਾਈਲ ਦੀ ਗੌਰਮੈਂਟ ਨੇ ਆਪਣੀ ਬੰਬਾਰਮੈਂਟ ਦੇ ਜ਼ਰੀਏ ਮਾਰੇ ਹੈ। ਇਹ ਸਰਕਾਰੀ ਅੱਤਵਾਦ ਹੈ ਜਿਹਦੇ ਖਿਲਾਫ ਆਵਾਜ਼ ਚੱਕੀ ਜਾਣੀ ਚਾਹੀਦੀ ਹੈ। ਔਰ ਇਸ ਲਈ ਸਰਕਾਰੀ ਅੱਤਵਾਦ ਜਿਹੜਾ ਇਜ਼ਰਾਈਲ ਦੀ ਸਰਕਾਰ ਨੇ ਸ਼ੁਰੂ ਕੀਤਾ, ਜਿਹਨੂੰ ਆਪਾਂ ਨਰਸੰਹਾਰ ਕਹਿ ਸਕਦੇ ਹਾਂ, ਉਹਦੇ ਖਿਲਾਫ ਅੱਜ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ ਈਦ ਦੇ ਦਿਨ ਫਲਸਤੀਨੀ ਝੰਡੇ ਲਾ ਕੇ ਆਪਣੇ ਫਲਸਤੀਨੀ ਭਾਈਆਂ ਦੇ ਹੱਕ ਦੇ ਵਿੱਚ ਆਵਾਜ਼ ਹਾ ਦਾ ਨਾਰਾ ਮਾਰਿਆ ਹੈ ਔਰ ਪੂਰੀ ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਸੁਨੇਹਾ ਦਿੱਤਾ ਹੈ ਕਿ ਠੀਕ ਹੈ ਕਿ ਇਜ਼ਰਾਈਲ ਟੈਕਨੋਲੋਜੀ ਦੇ ਹਿਸਾਬ ਨਾਲ ਇੱਕ ਬੜੀ ਪਾਵਰ ਹੋ ਸਕਦੀ ਹੈ, ਲੇਕਿਨ ਸਮਾਜਿਕ ਵਿਵਸਥਾ 'ਚ ਉਹ ਲੋਕ ਜ਼ਾਲਮ ਨੇ, ਇਸ ਲਈ ਜ਼ਾਲਮਾਂ ਦੀ ਮੁਖਾਲਫਤ ਜਿਹੜੀ ਹੈ ਉਹ ਹੋਣੀ ਚਾਹੀਦੀ।
ਬਹਿਸ਼ਕਾਰ ਪੂਰੀ ਦੁਨੀਆ ਦੇ ਵਿੱਚ ਇਜ਼ਰਾਈਲੀ ਪ੍ਰੋਡਕਟ ਦਾ ਬਹਿਸ਼ਕਾਰ ਕੀਤਾ ਹੈ। ਇੱਥੇ ਵੀ ਅਸੀਂ ਕਿਹਾ ਕਿ ਭਾਰਤ ਦੀ ਬਣੀਆਂ ਹੋਈਆਂ ਚੀਜ਼ਾਂ ਇਸਤੇਮਾਲ ਕਰੋ, ਇਜ਼ਰਾਈਲ ਦੀਆਂ ਨਹੀਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹਿਸ਼ਕਾਰ ਕਾਮਯਾਬ ਹੈ। ਪੂਰੇ ਯੂਰਪ 'ਚ, ਗਲਫ ਦੇ ਵਿੱਚ ਔਰ ਭਾਰਤ 'ਚ ਵੀ ਮੁਸਲਮਾਨਾਂ ਨੇ ਈਦ ਦੇ ਮੌਕੇ ਤੇ ਜਿਹੜਾ ਇਜ਼ਰਾਈਲੀ ਪ੍ਰੋਡਕਟ ਦਾ ਜਦੋਂ ਬਾਈਕਾਟ ਕੀਤਾ ਹੈ, ਤੇ ਤੁਸੀਂ ਕਿਰਾਨੇ ਦੀ ਦੁਕਾਨ ਤੇ ਜਾਓਗੇ ਤੇ ਕੋਕ ਪਹਿਲਾਂ ਨਾਲੋਂ ਸਸਤੀ ਹੋ ਗਈ ਹੈ। ਇਹਦਾ ਮਤਲਬ ਇਜ਼ਰਾਈਲ ਨੇ ਗੋਡੇ ਟੇਕੇ ਹੋਏ ਨੇ ਤੇ ਮੈਂ ਸਮਝਦਾ ਕਿ ਇਤਫਾਕ ਦੀ ਜਿਹੜੀ ਤਾਕਤ ਹੈ, ਉਹ ਜ਼ਾਲਮਾਂ ਨੂੰ ਰੋਕਣ ਦੇ ਲਈ ਕਿਤੇ ਨਾ ਕਿਤੇ ਕੰਮ ਆਏਗੀ। ਅੱਜ ਈਦ ਦੇ ਮੌਕੇ ਤੇ ਪੂਰੀ ਦੁਨੀਆ ਦੇ ਮੁਸਲਮਾਨਾਂ ਨੂੰ ਇਹ ਅਸੀਂ ਸੁਨੇਹਾ ਦਿੱਤਾ ਹੈ ਕਿ ਪਹਿਲਾਂ ਤਾਂ ਈਦ ਦੇ ਦਿਨ ਆਪਣੇ ਗੁਆਂਢੀਆਂ ਨਾਲ ਗਲਵੱਕੜੀ ਪਾਓ। ਈਦ ਦੇ ਦਿਨ ਜਿਹੜੀ ਕੌਮਾਂ ਤੁਹਾਡੇ ਨਾਲ ਰਹਿੰਦੀਆਂ ਨੇ, ਉਹਨਾਂ ਨਾਲ ਪਿਆਰ ਔਰ ਮੁਹੱਬਤ ਜਿਹੜੀ ਉਹ ਵਧਾਉਣੀ ਚਾਹੀਦੀ ਹੈ। ਇਸ ਈਦ ਦਾ ਸੁਨੇਹਾ। ਇਸ ਦੇ ਨਾਲ ਨਾਲ ਯਹੂਦੀ ਇਜ਼ਰਾਈਲ ਦੀ ਜਿਹੜੀ ਗਵਰਨਮੈਂਟ ਅਮਰੀਕਾ ਦੀ ਸ਼ਹਿ ਤੇ ਫਲਸਤੀਨੀਆਂ ਤੇ ਜਿਹੜਾ ਜ਼ੁਲਮ ਕਰ ਰਹੀ ਹੈ, ਅਗਰ ਅਸੀਂ ਉੱਥੇ ਕੋਈ ਮਦਦ ਨਹੀਂ ਭੇਜ ਸਕਦੇ, ਲੇਕਿਨ ਤੁਹਾਡੇ ਜ਼ਰੀਏ, ਖਾਸ ਕਰ ਮੀਡੀਆ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਹਾਂ ਦਾ ਨਾਰਾ ਮਾਰ ਸਕਦੇ ਹਾਂ ਤੇ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਫਲਸਤੀਨ ਦੇ ਹੱਕ ਦੇ ਵਿੱਚ ਇਸ ਮੌਕੇ ਤੇ ਜ਼ਰੂਰ ਹਾਂ ਦਾ ਨਾਰਾ ਜਿਹੜਾ ਉਹ ਮਾਰੀਏ।
ਪੂਰੇ ਦੇਸ਼ ਨੂੰ।